ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੁਲਕ ਰਾਜ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਫਤਿਆਬਾਦ ਜੀ।
ਆਹ ਜਿਹੜੀ ਨੌਜਵਾਨ ਦੀ ਮੌਤ ਹੋਈ, ਕੀ ਗੱਲਬਾਤ ਹੋਈ ਹੈ?
ਇਹ ਨਸ਼ੇ ਦੇ ਦੌਰ 'ਤੇ ਹੋਈ ਹੈ ਜੀ।
ਕਿਹੜਾ ਨਸ਼ਾ ਕੀਤਾ ਜੀ?
ਇਹ ਨਸ਼ਾ ਤੁਹਾਨੂੰ ਪਤਾ ਹੈ, ਟੀਕਾ ਟੱਲਾ ਹੈ, ਗੋਲੀ ਦਾ ਟੈਰ ਹੈ। ਅੱਗੇ ਇੱਕ ਭਤੀਜਾ ਅੱਗੇ ਸਾਡਾ 2-2.5 ਮਹੀਨੇ ਹੋ ਗਏ ਤੇ ਪਹਿਲਾਂ ਉਹ ਪੂਰਾ ਹੋਇਆ ਤੇ ਹੁਣ ਇਹ ਪੂਰਾ ਹੋ ਗਿਆ।
ਤੇ ਕੀ ਨਾਂ ਸੀ ਨੌਜਵਾਨ ਦਾ ਤੇ ਕਿੰਨੀ ਕੁ ਉਮਰ ਸੀ?
ਇਹਦੀ ਉਮਰ ਹੈਗੀ ਹੈ ਜੀ 25-26 ਸਾਲ ਹੈ।
ਕੀ ਨਾਂ ਸੀ ਇਹਦਾ?
ਇਹਦਾ ਨਾਂ ਹੈਗਾ ਜੀ ਸੰਜੂ ਹੈ ਜੀ।
ਸਰਕਾਰ ਤੇ ਦਾਅਵਾ ਕਰ ਰਹੀ ਆ ਵੀ ਪੰਜਾਬ ਦੇ ਵਿੱਚੋਂ ਬਿਲਕੁਲ ਨਸ਼ਾ ਖਤਮ ਕਰਤਾ, ਇੱਥੇ ਫਤਿਆਬਾਦ ਕਿੰਨਾ ਕੁ ਵਿਕਦਾ?
ਆਹ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ।
ਬਹੁਤ ਰੁੜ ਗਏ ਆ ਦੁਨੀਆ।
ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਆ ਕੀ ਗੱਲਬਾਤ ਹੋਈ ਜਿਹੜਾ ਨੌਜਵਾਨ ਦੀ ਮੌਤ ਹੋਈ ਹੈ ਜੀ?
ਟੀਕੇ ਨਾਲ ਹੀ ਮੌਤ ਹੋਈ ਵੀਰੇ। ਹਾਂਜੀ, ਪਹਿਲੋਂ ਮੇਰੇ ਘਰ ਵਾਲੇ ਦੀ ਹੋਈ ਆ, 2.5 ਮਹੀਨੇ ਹੋ ਗਏ ਆ, ਹੁਣ ਇਹਨਾਂ ਦੀ ਹੋ ਗਈ।
ਤੁਹਾਡੇ ਘਰ ਵਾਲੇ ਦੀ ਜਿਹੜੀ ਇਦਾਂ ਹੀ ਮੌਤ ਹੋਈ ਸੀ?
ਹਾਂਜੀ, ਉਹਦੀ ਵੀ ਨਸ਼ੇ ਨਾਲ ਹੀ ਹੋਈ।
ਤੇ ਕੀ ਨਾਂ ਸੀ ਨੌਜਵਾਨ ਦਾ?
ਇਹਦਾ ਨਾਂ ਸੰਜੂ ਆ ਤੇ ਘਰ ਵਾਲੇ ਦਾ ਨਾਂ ਸਰਵਣ ਸਿੰਘ।
ਇਹਦੀ ਕਿੰਨੀ ਕੁ ਉਮਰ ਸੀਗੀ?
30 ਕੁ ਸਾਲਾਂ ਦਾ ਹੋਊ।
ਤੇ ਸਰਕਾਰ ਤੇ ਕਹਿ ਰਹੀ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਇਹ ਖਤਮ ਕਰਤਾ।
ਕਿੱਥੇ ਆ, ਤੇ ਨਹੀਂ ਕਰਦੇ, ਜੇ ਕਰਦੇ ਹੁੰਦੇ ਫਿਰ ਅਸੀਂ ਕਿਉਂ ਰੁਲੀਏ? ਅਸੀਂ ਤੇ ਰੁੜ ਗਏ ਆ, ਸਾਡੇ ਦੇ ਪੱਲੇ ਕੁਛ ਨਹੀਂ। ਬੁੱਢਾ ਪਿਓ ਕਿੱਥੋਂ ਕਮਾ ਕੇ ਲਿਆ ਕੇ ਦਊਗਾ ਸਾਨੂੰ? ਅਸੀਂ ਤੇ ਬਹੁਤ ਬਹੁਤ, ਘਰ ਘਰ ਨਸ਼ਾ ਵਿਕਣ ਦਿਆ, ਉਹਨੂੰ ਬੰਦ ਕਰੋ।
ਕਿੰਨਾ ਕੁ ਨਸ਼ਾ ਫਤਿਆਬਾਦ 'ਚ ਵਿਕਦਾ ਜੀ?
ਏਦਾਂ ਦੇ ਨੌਜਵਾਨ ਤੁਰੇ ਜਾਂਦੇ, ਉਹ ਤੇ ਨਸ਼ੇ ਖਾ ਖਾ ਕੇ ਤੇ ਵੇਚ ਵੇਚ ਚੰਗੇ ਆ ਤੇ ਅਸੀਂ ਤੇ ਰੁੜਦੇ ਜਾਂਦੇ ਆ।
ਜਿਹੜੇ ਨਸ਼ੇ ਵੇਚਦੇ ਉਹਨੂੰ ਪੁਲਿਸ ਫੜਦੀ ਨਹੀਂ?
ਪੁਲਿਸ ਫੜ ਕੇ ਫੇਰ ਛੱਡ ਦਿੰਦੀ। ਅਗਲੇ ਆ ਭਰ ਦਿੰਦੇ ਆ ਪੈਸੇ ਤੇ ਪੁਲਿਸ ਫੇਰ ਛੱਡ ਦਿੰਦੀ ਉਸੇ ਵੇਲੇ ਹੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਤਿਲਕ ਰਾਜ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਕੀ ਗੱਲਬਾਤ ਹੈ ਜੀ, ਤੁਹਾਡੇ ਨੌਜਵਾਨ ਦੀ ਮੌਤ ਹੋਈ ਹੈ ਜੀ?
ਇਹ ਟੀਕੇ ਲਾ ਕੇ ਹੀ ਮਰੇ।
ਕੀ ਨਾਂ ਸੀ ਇਹਦਾ ਨੌਜਵਾਨ ਦਾ?
ਸੰਜੂ।
ਕਿੰਨੀ ਕੁ ਉਮਰ ਸੀ?
25 ਸਾਲ ਦੀ।
ਇਹ ਦੱਸਿਆ ਜਾ ਰਿਹਾ ਇੱਕ ਬੇਟਾ ਤੁਹਾਡਾ ਪਹਿਲਾਂ ਵੀ ਇਦਾਂ ਹੀ ਹੋਇਆ।
ਹਾਂਜੀ, ਉਹਨੂੰ ਇਹ ਅੱਜ 2.5 ਮਹੀਨੇ ਹੋ ਗਏ ਆ।
ਦੋਵੇਂ ਬੱਚੇ ਤੁਹਾਡੇ ਨਸ਼ੇ ਨੇ ਕੀਤਾ ਹੋਏ?
ਦੋਨੇ ਇਦਾਂ ਹੀ ਹੋਏ ਆ।
ਕਿੰਨਾ ਕੁ ਨਸ਼ਾ ਫਤਿਆਬਾਦ 'ਚ ਵਿਕਦਾ?
ਇਹਦੇ ਛੱਲੀਆਂ ਕੋਈ ਦਿਆ ਜੀ ਵਿਕਣ।
ਸਰਕਾਰ ਤੇ ਕਹਿੰਦੀ ਜਿਹੜਾ ਨਸ਼ਾ ਹੀ ਖਤਮ ਕਰਤਾ।
ਇਹਦੇ ਛੱਲੀਆਂ ਕੋਈ ਵਿਕਣ ਦਾ ਜੀ।
ਤੇ ਪ੍ਰਸ਼ਾਸਨ ਫੜਦਾ ਨਹੀਂ ਨਸ਼ਾ ਵੇਚਣ ਵਾਲੇ?
ਫੜਦੇ ਆ, ਫੇਰ ਛੱਡ ਦਿੰਦੇ ਆ।
ਕੀ ਮੰਗ ਕੀ ਕਰਦੇ ਜੇ?
ਹਾਂਜੀ।
ਕੀ ਮੰਗ ਕਰਦੇ ਜੇ?
ਇਹਦਾ ਇਨਸਾਫ ਹੋਣਾ ਚਾਹੀਦਾ ਸਾਡਾ।
ਇਹ ਵਿਆਹਿਆ ਸੀ ਜਾਂ ਕੁਆਰਾ ਸੀ?
ਕੁਆਰਾ ਜੀ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸ਼ੀਲਾ।
ਕਿਹੜਾ ਪਿੰਡ ਹੈ ਜੀ?
ਹਾਂ, ਮੈਂ ਤਾਂ ਅੰਮ੍ਰਿਤਸਰੋਂ ਪ੍ਰਾਹੁਣੀ ਆਈ ਹਾਂ। ਮੇਰਾ ਭਰਾ ਵਾ ਆਹ ਤੇ ਪੋਤਰੀਆਂ ਪੋਤਰੇ ਆ। ਇੱਥੇ ਪਿੰਡ ਪਿੰਡ ਨਸ਼ਾ ਵਿਕਣ ਡਿਆ। ਮੇਰੇ ਭਰਾ ਦੇ ਜਵਾਨ ਪੁੱਤ ਮਰ ਗਏ ਆ। ਇਹਨਾਂ ਦੇ ਹੀ ਪੁੱਤ ਮਰ ਜਾਣ ਨਖੱਤਿਆਂ ਦੇ, ਇਹਨਾਂ ਦਾ ਰਵੇ ਕੱਖ ਨਾ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਚੋਂ।
ਇਹ ਮੈਂ ਨਹੀਂ, ਉਹਨਾਂ ਮੁੰਡੇ ਨੇ ਕਰਤੀ ਗੱਲ। ਮੈਂ ਆਪਣੇ ਭਰਾ ਬਾਰੇ ਗੱਲ ਕਰਨੀ। ਮੇਰੇ ਭਰਾ ਦੇ ਨਿੱਕੇ ਨਿੱਕੇ ਬੱਚੇ ਕਿੱਦਾਂ ਲਿੱਲੜੀਆਂ ਲਾਉਣ ਡੇ ਸਾਰਾ ਟੱਬਰ।
ਬੰਦ ਹੋਣਾ ਚਾਹੀਦਾ ਨਸ਼ਾ।
ਨਸ਼ਾ ਬੰਦ ਹੋਣਾ ਚਾਹੀਦਾ ਕਿ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰਵੇਜ ਕੁਮਾਰ ਜੀ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ ਹੈ ਜੀ।
ਕੀ ਗੱਲਬਾਤ ਜਿਹੜੀ ਤੁਹਾਡੇ ਗੁਆਂਢੀ ਦੀ ਮੌਤ ਹੋਈ ਹੈ ਜੀ?
ਇਹ ਜੀ ਟੀਕਾ ਲਾ ਕੇ ਪੂਰਾ ਹੋਇਆ ਜੀ। ਹਾਂਜੀ, ਪਹਿਲਾਂ ਇਹ ਤੋਂ ਵੱਡਾ ਪੂਰਾ ਹੋਇਆ, 2.5 ਕੁ ਮਹੀਨੇ ਉਹਨੂੰ ਹੋਏ ਸੀ ਤੇ ਹੁਣ ਇਹ ਹੋ ਗਿਆ ਪਰਸੋਂ ਚੌਥ ਜੇ ਇੱਕ ਹੋਰ ਪੂਰਾ ਹੋਇਆ ਜੀ, ਉਹ ਵੀ ਵਾਲੀ ਗਲੀ ਦੇ ਵਿੱਚ, ਪਰਲੀ ਗਲੀ ਚੋਂ।
ਸਰਕਾਰ ਤੇ ਕਹਿ ਰਹੀ ਆ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਅਸੀਂ ਨਸ਼ਾ ਖਤਮ ਕਰਤਾ।
ਨਹੀਂ ਜੀ, ਕੋਈ ਨਸ਼ਾ ਨਹੀਂ ਖਤਮ ਹੋਇਆ ਜੀ। ਸਾਡੇ ਤੇ ਤਾਂ ਇਹ ਦੁਨੀਆ ਘਰ ਘਰ ਹੀ ਵੇਚੀ ਜਾਂਦੀ। ਹਾਂਜੀ, ਕਿਹਦਾ ਨਾਂ ਲਈਏ ਤੇ ਕਿਹਨੂੰ ਕੀ ਦੱਸੀਏ ਅਸੀਂ? ਨੌਜਵਾਨ ਸਾਰੇ ਖਤਮ ਹੋ ਗਈ ਪੀੜ੍ਹੀ ਆ। ਇਹ ਤੋਂ ਵੱਡਾ ਪੂਰਾ ਹੋਇਆ ਜੀ, ਉਹ ਦੋ ਬੱਚੇ ਆ, ਆ ਘਰ ਦੀ ਉਹਦੀ ਆ, ਬਜ਼ੁਰਗ ਪਿਓ ਆ, ਕੀ ਕਰੂਗੇ?
ਨਿੱਕੇ ਨਿੱਕੇ ਬੱਚੇ ਉਹਨਾਂ ਦੇ।
ਹਾਂਜੀ। ਇਹਨਾਂ ਨੂੰ ਕੌਣ ਪਰਵਰਿਸ਼ ਕਰੂ ਇਹਨਾਂ ਦੀ?
ਸਰਕਾਰ ਝੂਠੇ ਝੂਠੇ ਦਾਅਵੇ ਕਰ ਰਹੀ ਸਰਕਾਰ।
ਸਰਕਾਰ ਕਰੂਗੀ? ਝੂਠੇ ਦਾਅਵੇ ਕਰਦੀ ਜੀ।
ਕੀ ਮੰਗ ਕੀ ਕਰਦੇ ਜੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦਾ ਇਨਸਾਫ ਹੋਣਾ ਚਾਹੀਦਾ ਜੀ, ਨਸ਼ਾ ਖਤਮ ਹੋਣਾ ਚਾਹੀਦਾ ਜੀ। ਪੁਲਿਸ ਪ੍ਰਸ਼ਾਸਨ ਵੀ ਖਿੱਚ ਕੇ ਇਹਨਾਂ ਤੇ ਕਾਰਵਾਈ ਕਰੇ ਜੀ।
ਫੜਦੀ ਨਹੀਂ ਪੁਲਿਸ ਨਸ਼ਾ ਤਸਕਰਾਂ ਨੂੰ?
ਨਹੀਂ ਜੀ, ਕੋਈ ਨਹੀਂ ਫੜਦੀ। ਜੇ ਫੜਦੇ ਆ, ਅਗਲੇ ਛੱਡ ਦਿੰਦੇ ਆ। ਹੁਣ ਕੀ ਕਰਨ ਉਹ ਵੀ? ਉਹ ਤਾਂ ਆਪਣਾ ਕੰਮ ਕਰਦੇ ਆ, ਪਰ ਦੁਨੀਆ ਫੇਰ ਵੀ ਨਹੀਂ ਟਲਦੀ। ਪਰ ਫੇਰ ਵੀ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਚੰਗੀ ਤਰ੍ਹਾਂ, ਠੀਕ ਹੈ ਜੀ। ਜਿਹੜੀ ਗਾਂਹ ਦੀ ਪੀੜ੍ਹੀ ਆਪਣੀ, ਉਹਦਾ ਥੋੜ੍ਹਾ ਜਿਹਾ ਬਚਾਅ ਹੋ ਜੇ, ਨਹੀਂ ਤਾਂ ਇਹ ਤੇ ਫਿਰ ਇਦਾਂ ਹੀ ਆ ਜੀ, ਅੱਜ ਕੱਲ੍ਹ ਤੁਰੇ ਜਾਣਗੇ ਫਿਰ ਇਹ। ਤੇ ਅਸੀਂ ਕਹਿੰਦੇ ਆ ਵੀ ਇਹਨਾਂ ਦੇ ਖਿੱਚ ਕੇ ਕਾਰਵਾਈ ਕੀਤੀ ਜਾਵੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ।